ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ ਜਾਂ ਜਿਸ ਜਗ੍ਹਾ ਤੋਂ ਵੀਡੀਓ ਬਣਾ ਰਹੇ ਆ, ਖਾਸ ਪੱਟੀ ਸ਼ਹਿਰ ਤੁਸੀਂ ਵਿਜ਼ਿਟ ਕਰਨੀ ਆ। ਸਰਦਾਰ ਮਨਜੀਤ ਸਿੰਘ ਹੁਣਾਂ ਦੇ ਅੱਜ ਦੋਸਤੋ ਆਪਣੇ ਬਿਲਕੁਲ ਫਾਰਮ ਤੇ ਵਿਜ਼ਿਟ ਸੀਗੀ। ਇੱਕ ਘਰੇਲੂ ਘਰੋਂ ਦੋਸਤੋ ਇਹ ਤੁਸੀਂ ਮੱਝ ਮੰਨ ਕੇ ਖਰੀਦਦਾਰੀ ਕਰ ਲਿਓ, ਠੀਕ ਆ ਜੀ। ਘਰੋਂ ਵੀ ਇਹ ਮੱਝ ਸੇਲ ਕਰਦਾ ਪਿਆ ਤੇ ਝੋਟੀ ਪਾਖੀ ਹੈ। ਵੈਸੇ ਪਹਿਲੇ ਸੂਬੇ ਦੇ ਵਿੱਚ ਕਿੰਨੀ ਮਿਲਕਿੰਗ ਕਰਵਾਈ ਹੈ ਇਸ ਝੋਟੀ ਨੇ, ਜਾਂ ਹੁਣ ਅੱਗੇ ਦੂਜੇ ਸੂਬੇ ਦੇ ਵਿੱਚ ਕਿੰਨਾ ਕੁ ਸਮਾਂ ਬਾਕੀ ਹੈ ਤਾਂ ਸੂਣ ਦੇ ਵਿੱਚ, ਉਹ ਪੂਰੀ ਗੱਲਬਾਤ ਆਪਾਂ ਵੀਰ ਲਖਵੀਰ ਲੱਖੇ ਦੇ ਨਾਲ ਕਰ ਲਾਂਗੇ। ਵੈਸੇ ਵੀਰ ਜਿਹੜਾ ਦੋਸਤੋ ਲਖਵੀਰ ਲੱਖਾ, ਠੀਕ ਹੈ ਜੀ, ਪਿੰਡ ਕੋਟ ਬੁੱਢੇ ਤੋਂ ਸਾਰੇ ਵੀਰ ਜਾਣਦੇ ਹੀ ਆ, ਠੀਕ ਹੈ ਜੀ, ਪਸ਼ੂ ਵਪਾਰ ਦਾ ਕਿੱਤਾ ਕਰਦਾ। ਤੇ ਉਹਨਾਂ ਦਾ ਜਿਹੜਾ ਰਿਲੇਸ਼ਨਸ਼ਿਪ ਆ ਦੋਸਤੋ, ਇੱਕ ਰਿਲੇਟਿਵ ਨੇ ਉਹਨਾਂ ਦੇ ਭਾਜੀ ਮਨਜੀਤ ਸਿੰਘ ਹੋਣੀ, ਤੇ ਉਹਨਾਂ ਨੇ ਇੱਕ ਜਿਹੜੇ ਆਪਣੇ ਬਿਲਕੁਲ ਬਾਹਰੋਂ ਮੋਟਰ ਦੇ ਉੱਪਰ ਜਿਹੜੇ ਪਸ਼ੂ ਰੱਖੇ ਹੋਏ ਆ, ਠੀਕ ਆ ਜੀ, ਫਾਰਮ ਤੇ, ਉੱਥੋਂ ਆਪਾਂ ਇਹ ਕਵਰੇਜ ਕਰਦੇ ਪਏ, ਠੀਕ ਆ ਜੀ। ਬੱਠੇ ਭੈਣੀ ਪਿੰਡ ਬਿਲਕੁਲ ਨਜ਼ਦੀਕ ਆ ਤੇ ਪੱਟੀ ਸ਼ਹਿਰ ਦੇ ਬਿਲਕੁਲ ਜਿਹੜੀ ਛਾਉਣੀ ਆ, ਠੀਕ ਆ ਜੀ, ਆਰਮੀ ਦੀ ਬਿਲਕੁਲ ਛਾਉਣੀ ਆ। ਇਹ ਛਾਉਣੀ ਦੇ ਨਾਲ ਹੀ ਜ਼ਮੀਨ ਲੱਗਦੀ ਆ ਭਾਜੀ ਮਨਜੀਤ ਸਿੰਘ ਹੋਣਾ ਦੀ, ਤੇ ਉੱਥੇ ਦੋਸਤੋ ਮੋਟਰ ਆ ਵੀਰ ਹੋਣਾ ਦੀ, ਠੀਕ ਹੈ ਜੀ। ਮੋਟਰ ਤੇ ਬਾਹਰ ਜਿਹੜੇ ਪਸ਼ੂ ਰੱਖੇ ਆ। ਇੱਕ ਝੋਟੀ ਜਿਹੜੀ ਦੋਸਤੋ ਤੁਹਾਨੂੰ ਦਿਖਾਵਾਂਗੇ ਦੀ ਪੂਰੀ ਡਿਟੇਲ ਆਪਾਂ ਨੂੰ ਵੀਰ ਲੱਖਾ ਦੇਊਗਾ, ਠੀਕ ਆ ਜੀ, ਕੀ ਇਨਫੋਰਮੇਸ਼ਨ ਆ, ਕੀ ਪੂਰੀ ਡਿਟੇਲ ਆ। ਸੋ ਇਹ ਡਿਟੇਲ ਆਪਾਂ ਉਹਨਾਂ ਤੋਂ ਜਾਣ ਕੇ ਤੁਹਾਡੇ ਨਾਲ ਬਿਲਕੁਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਛੱਬੀ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਲਖਵੀਰ ਲੱਖੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਸ ਝੋਟੀ ਦੀ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਠੀਕ ਠਾਕ ਜੀ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ। ਅੱਛਾ ਵੀਰ ਲੱਖੇ, ਜਿੱਦਾਂ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੱਤਾ, ਕਿਉਂਕਿ ਕੱਲ ਨੂੰ ਵੀਰ ਆਪਣੇ ਕੋਈ ਸੱਜਣੇ ਰਿਐਕਟ ਕਰਨ ਵੀ ਵੀਰੇ ਇਹ ਤਾਂ ਵਪਾਰ ਕਰਦਾ, ਤੇ ਆ ਭਾਜੀ ਮਨਜੀਤ ਸਿੰਘ ਹੁਣੀ ਆਪਣੇ ਸਾਹਮਣੇ ਬੈਠੇ ਆ, ਆਹ ਦੇਖੋ ਜੀ, ਠੀਕ ਆ ਜੀ, ਠੀਕ ਆ ਜੀ।
ਆ ਉਹੀ ਗੱਲ ਉਹੀ ਮੈਂ ਆਪ ਜਾਣਾ ਆ, ਦਿਖਾ ਲਓ ਉਹਨਾਂ ਨੂੰ, ਉਹਨਾਂ ਦੇ ਖੇਤ ਆ ਸਾਰਾ, ਉੱਥੇ ਆਪਾਂ ਕੰਮ ਕਰਦੇ ਆ।
ਤੇ ਭਾਜੀ ਮਨਜੀਤ ਸਿੰਘ ਹੁਣੇ ਤੇ ਜਿਹੜਾ ਰਿਲੇਟਿਵ ਨੇ ਵੀਰ ਲੱਖੇ ਹੋਣੀ, ਠੀਕ ਆ ਜੀ, ਤੇ ਰਿਲੇਟਿਵ ਹੋਣ ਦੇ ਨਾਂ ਤੇ ਜਿਹੜੀ ਉਹਨਾਂ ਨੇ ਕਾਲ ਕੀਤੀ ਸੀ ਵੀ ਤੁਸੀਂ ਵੀਰ ਲੱਖੇ ਆਣ ਕੇ ਬਿਲਕੁਲ ਜਿਹੜੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਇਸ ਝੋਟੀ ਦੀ ਦੇ ਦਿਓ। ਅੱਛਾ ਵੀਰ ਲੱਖੇ, ਜਿਹੜੀ ਇਹ ਝੋਟੀ ਭਾਜੀ ਹੁਣੀ ਸੇਲ ਕਰਦੇ ਆ, ਇਹ ਘਰੋਂ ਘਰੇਲੂ ਝੋਟੀ ਆ ਉਹਨਾਂ ਦੀ,
ਹਾਂਜੀ, ਘਰੋਂ ਜੀ ਵੀਰੇ ਨਾਲ ਪਾਲੀ ਛੋਟੀ ਕੱਟੀ ਆਪਦੇ ਤੇ ਚੰਗੇ ਮਤਲਬ ਰਵੇ ਚ ਮੱਝ ਆ ਇਹ।
ਠੀਕ ਆ।
ਹਾਂਜੀ, ਤੇ ਪਹਿਲਣ ਝੋਟੀ ਦਾ ਤਾਂ ਅਸੀਂ ਆਪ ਵੇਂਦੇ ਰਹੇ ਇੱਥੇ ਦੇ ਕੋਲ ਜਦੋਂ ਆਉਂਦੇ ਜਾਂਦੇ ਰਹੇ ਆ, ਤੇ ਤੇਰਾਂ ਤੇਰਾਂ ਚੌਦਾਂ ਲੀਟਰ ਦੁੱਧ ਇਹਨੇ ਪਹਿਲਣ ਨੇ ਦਿੱਤਾ।
ਹੂੰ ਹੂੰ ਠੀਕ ਆ, ਠੀਕ ਆ,
ਹਾਂਜੀ, ਐਤਕੀ ਬਹੁਤ ਆਂਦੀ ਚੰਗੀ ਇਹਨਾਂ ਸਾਂਭੀ ਇਹਨਾਂ ਨੇ, ਚੰਗਾ ਤੇਲ ਤੂਲ ਵੀ ਚਾੜਿਆ, ਜ਼ਿਆਦਾ ਨਹੀਂ ਤੇ ਪੰਦਰਾਂ ਪਲੱਸ ਦੁੱਧ ਕਰੂਗੀ, ਸੋਲਾਂ ਸਤਾਰਾਂ ਅਠਾਰਾਂ ਵੀ ਕਰ ਸਕਦੀ ਹੈ ਪੂਰੀ ਪੂਰੀ।
ਹਾਂਜੀ। ਹੂੰ ਜੰਮੀ ਪਲੀ ਅਲੱਗਾ ਹੀ ਆ, ਕਰਮਾਂ ਵਾਲੀ ਪੂਰੀ ਜੰਮੀ ਪਲੀ ਆ।
ਹਾਂਜੀ, ਕਿਉਂਕਿ ਇਹਨਾਂ ਸ਼ੌਂਕ ਨਾਲ ਡੰਗਰ ਰੱਖਿਆ ਤੇ ਚੰਗੀ ਝੋਟੀ ਹੈ, ਕੋਈ ਸ਼ੌਂਕ ਨਾਲ ਬੰਦਾ ਖਰੀਦਣ ਵਾਲਾ ਜਿਹੜਾ ਉਹ ਕਨੈਕਟ ਕਰਕੇ ਇਹਨਾਂ ਨਾਲ ਖਰੀਦ ਸਕਦਾ।
ਬਿਲਕੁਲ ਬਿਲਕੁਲ
ਇਸੇ ਕਰਕੇ ਆਪਾਂ ਆਪਣੇ ਖਿੱਲੇ ਤੇ ਖੜ ਕੇ ਵੀਡੀਓ ਨਹੀਂ ਪਾਈ, ਅਗਲਾ ਦਾ ਵਪਾਰੀ ਤੋਂ ਨਹੀਂ ਖਰੀਦਣੀ, ਉਹ ਸੌ ਅੱਗੋਂ ਆਪਣਾ ਕਈਆਂ ਦੇ ਵਿਚਾਰ ਹੁੰਦੇ ਆ, ਇੱਥੋਂ ਜੀ ਸਦਕੇ ਆਪਦੀ ਖਰੀਦ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਆ, ਸਹੀ ਆ। ਲਓ ਦੋਸਤੋ, ਇਹ ਫਾਰਮ ਆ ਵੀਰ ਮਨਜੀਤ ਸਿੰਘ ਹੋਣਾ ਦਾ, ਠੀਕ ਆ ਜੀ। ਤੇ ਨਾਲ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਕੈਮਰਾ ਘੁਮਾ ਦਿੰਦੇ ਆ। ਇੱਧਰ ਆ ਬੀਐਸਐਫ ਆਰਮੀ ਛਾਉਣੀ ਆ ਜੀ, ਆਰਮੀ ਛਾਉਣੀ ਆ, ਠੀਕ ਆ ਜੀ।
ਹਾਂ ਹਾਂ, ਆਰਮੀ ਹੁਣ
ਤੇ ਸਾਰੇ ਵੀਰ ਜਾਣਦੇ ਦੋਸਤੋ, ਪੱਟੀ ਸ਼ਹਿਰ ਦੇ ਨਾਲ ਬਿਲਕੁਲ ਆਰਮੀ ਛਾਉਣੀ ਹੈ ਤੇ ਬੱਠੇ ਭੈਣੀ ਨੂੰ ਸੜਕ ਨਿਕਲਦੀ ਇੱਥੋਂ ਇੱਕ, ਠੀਕ ਆ। ਬੱਠੇ ਭੈਣੀ ਨੂੰ ਜਿਹੜੀ ਸੜਕ ਜਾਂਦੀ ਹੈ ਪਿੰਡ ਨੂੰ, ਇਸੇ ਸੜਕ ਦੇ ਬਿਲਕੁਲ ਨਾਲ ਜਿਹੜਾ ਵੀਰ ਮਨਜੀਤ ਸਿੰਘ ਹੋਣਾ ਦਾ ਫਾਰਮ ਆ। ਤੇ ਵੀਰ ਲੱਖੇ, ਸ਼ੁਰੂਆਤ ਕਰ ਲੈਂਦੇ ਇਸ ਝੋਟੀ ਦੀ, ਡਿਟੇਲ ਕਰਦੀ ਹੈ ਸਾਂਝੀ। ਸੂਆ ਕਿੰਨਵਾਂ ਸੂਣ ਵਾਲੀ ਹੈ?
ਇਹ ਦੂਸਰੇ ਸੂਏ ਸੂਣੀ ਵੀਰ ਜੀ।
ਦੂਸਰਾ ਸੂਆ,
ਹਾਂਜੀ, ਦੂਸਰਾ ਸੂਆ, ਇੱਕ ਤਰੀਕ ਨੂੰ ਦਿਨ ਪੂਰੇ ਹੋਣੇ ਇਹਨਾਂ ਦੇ ਦੱਸੇ ਮੁਤਾਬਕ ਭਾਜੀ ਉਹਨਾਂ ਦੇ।
ਠੀਕ ਹੈ ਜੀ,
ਵੱਡੀ ਗੱਲ ਦੋ ਨੂੰ ਜਾਂ ਪੰਜ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਝੋਟੀ ਸੂਬੂਗੀ।
ਠੀਕ ਹੈ ਜੀ।
ਹਾਂਜੀ, ਬਾਕੀ
ਲਓ ਦੋਸਤੋ, ਪੰਜ ਅਕਤੂਬਰ ਨੂੰ ਜਿਹੜੇ ਦਿਨ ਪੂਰੇ ਹੁੰਦੇ ਆ, ਠੀਕ ਹੈ ਜੀ। ਤੇ ਬਾਕੀ ਤੁਸੀਂ ਹਾਈਟ ਕੱਦ ਦੀ ਚੈੱਕ ਕਰ ਲਓ। ਝੋਟੀ ਪਹਿਲਾ ਸੂਆ ਦੋਸਤੋ ਵੀਰ ਹੋਣਾ ਘਰੇ ਚੋਈ ਆ, ਹੁਣ ਦੂਜਾ ਸੂਆ ਇਹ ਝੋਟੀ ਨੇ ਸੂਣਾ। ਥੋੜਾ ਜਿਹਾ ਘਰੇਲੂ ਘਰ ਦਾ ਪਸ਼ੂ ਹੋਣ ਕਰਕੇ ਥੋੜਾ ਜਿਹਾ ਉਪਰੇ ਬੰਦੇ ਤੋਂ ਮਾੜਾ ਮਾੜਾ ਕਿਤੇ ਨਾ ਕਿਤੇ ਡਰਦਾ ਹੈ। ਉਹ ਜਦੋਂ ਵੀਰ ਮਨਜੀਤ ਤੁਹਾਨੂੰ ਤੋੜ ਕੇ ਦਿਖਾ ਦੂਗਾ, ਠੀਕ ਹੈ ਜੀ। ਵੈਸੇ ਨਾਰਮਲੀ ਕਿਉਂਕਿ ਜਿਹੜੇ ਘਰ ਦੇ ਘਰੇਲੂ ਪਸ਼ੂ ਹੁੰਦੇ, ਠੀਕ ਹੈ ਜੀ, ਉਹਨਾਂ ਨੂੰ ਜੀਆ ਜੰਤ ਦਾ ਵੈਸੇ ਬਥੇਰੇ ਪਤਾ ਹੁੰਦਾ। ਤੇ ਬਾਕੀ ਆਪਾਂ ਝੋਟੀ ਦੀ ਜਿਹੜੀ ਦੋਸਤੋ ਡਿਟੇਲ ਆ, ਇਹ ਵੀਰ ਨੇ ਦੱਸ ਹੀ ਦਿੱਤੀ ਹੈ ਲੱਖੇ ਨੇ ਵੀ ਪਹਿਲਾ ਸੂਆ ਉਹਨਾਂ ਘਰੇ ਚਵਾਈ ਕੀਤੀ ਆ, ਹੁਣ ਸੈਕਿੰਡ ਟਾਈਮਰ ਆ, ਹੁਣ ਦੂਜਾ ਸੂਆ ਝੋਟੀ ਨੇ ਸੂਣਾ। ਤੇ ਵੀਰ ਲੱਖੇ, ਪਹਿਲੇ ਸੂਆ ਦੁੱਧ ਕਿੰਨਾ ਕੁ ਚਵਾ ਗਈ ਸੀ ਵੈਸੇ?
ਚੌਦਾਂ ਲੀਟਰ ਵੀਰ ਜੀ ਅਸੀਂ ਵੇਚਦੇ ਰਹੇ ਹਾਂ।
ਚੌਦਾਂ ਕੁ ਲੀਟਰ।
ਤੇਰਾਂ ਤੇਰਾਂ ਚੌਦਾਂ ਕਿਲੋ ਕੋਈ ਮਿਣਿਆ ਨਹੀਂ, ਇਹ ਘਰੇ ਖੁੱਲਾ ਆਪਦੇ ਵਰਤਦੇ ਵਰਤਦੇ ਆ, ਇੰਨਾ ਵੇਚਦੇ ਰਹੇ ਵੀ ਤੇਰਾਂ ਚੌਦਾਂ ਕਿਲੋ ਇਹਨੇ ਆਰਾਮ ਨਾਲ ਪਹਿਲੇ ਸੂਏ ਭਾਂਡੇ 'ਚ ਪਾਇਆ ਵਾ।
ਹਾਂਜੀ,
ਹਾਂਜੀ, ਤੇ ਦੂਜੇ ਸੂਏ ਤੁਹਾਨੂੰ ਪਤਾ ਮੱਝ ਦੂਜੇ ਸੂਏ ਪਾਉਂਦੀ ਆ, ਚੰਗੀ ਰਵੇ ਦੀ ਝੋਟੀ ਇਹਨਾਂ ਨੇ ਮਤਲਬ ਘਰ ਦੀ ਝੋਟੀ ਕੱਟੀ ਤਿਆਰ ਕੀਤੀ ਆ।
ਬਿਲਕੁਲ ਜੀ, ਬਿਲਕੁਲ। ਆਹ ਬਿਲਕੁਲ ਜੀ, ਬਿਲਕੁਲ।
ਤੇ ਜ਼ਿਆਦਾ ਨਹੀਂ ਤੇ ਆਪਾਂ ਕਹਿ ਸਕਦੇ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਗੜੀ ਮਾਮੂਲੀ ਆ ਦੇਖੀ ਝੋਟੀ ਕੜੀ, ਜਿੱਡਾ ਕੱਦ ਵਜਣਾ ਜਿੱਡੀ ਸਾਂਭੀ ਬਲੀ ਆ।
ਠੀਕ ਹੈ ਜੀ। ਹੂੰ ਲਓ ਦੋਸਤੋ, ਜਿੱਡੀ ਕੁ ਬਣਤਰ ਆ ਝੋਟੀ ਦੀ, ਜਿੰਨੀ ਕੁ ਅੱਗੇ ਹੁਣ ਜਿਹੜੀ ਅੱਜ ਹੁਣ ਆਪਾਂ ਟਾਈਮ ਦੇਖ ਰਹੇ ਹਾਂ, ਠੀਕ ਆ ਜੀ, ਜਿੰਨੀ ਕੁ ਕਰਮ ਵਾਲੀ ਪਲੀ ਆ, ਸੰਭੀ ਆ, ਤੇ ਜਿੱਡਾ ਕਿ ਦੋਸਤੋ ਕਰਮ ਵਾਲੀ ਨੂੰ, ਠੀਕ ਆ ਜੀ, ਚੰਮ ਚੜਿਆ। ਬਾਕੀ ਚੰਗੀ ਸੇਵਾ ਦੇ ਵਿੱਚ ਜੰਮੀ ਪਲੀ ਆ ਤੇ ਉਮੀਦ ਵੀਰ ਲੱਖਾ ਵੀ ਕਹਿੰਦਾ ਵੀ ਇਸ ਵਾਰ ਚੰਗੀ ਕਰਦੇ ਆ। ਤਕਰੀਬਨ ਅਜੇ ਛੱਬੀ ਤੇ ਘੱਟੋ ਘੱਟ ਅੱਠ ਦਸ ਕੁ ਦਿਨ ਬਣਦੇ ਆ, ਠੀਕ ਆ ਜੀ। ਪੰਜ ਅਕਤੂਬਰ ਨੂੰ ਦਿਨ ਪੂਰੇ ਆ। ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਬਾਕੀ ਜੰਮ ਪਲ ਤੁਸੀਂ ਵੇਖ ਲਾ ਵੇਖ ਸਕਦੇ ਜੇ ਵੀ ਕਿੰਨਾ ਕੁ ਕਰਮ ਵਾਲੀ ਨੂੰ ਲੱਗਾ। ਸੋ ਆਰਡਰ ਕੁਆਲਿਟੀ ਚੰਗੀ ਆ, ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ। ਛੋਟਾ ਸਿੰਗ ਤੇ ਸ਼ਾਹੀ ਸ਼ੂਈ ਤੁਸੀਂ ਆ ਚੈੱਕ ਕਰੋ, ਠੀਕ ਆ। ਤੇ ਬਣਤਰ ਵਾਈਜ਼ ਕਾਫੀ ਸੋਹਣੀ ਆ, ਪੂਰੀ ਨਿੱਗਰ ਪਿੰਡੇ ਦੀ ਆ, ਫੁੱਲ ਵਜਨ ਲੋਡ ਦੇ ਵਿੱਚ ਆ। ਸੋ ਸੋਹਣੀ ਥਣ ਵੰਡ ਤੇ ਲੱਗਾ, ਠੀਕ ਹੈ ਜੀ। ਕਰੋ ਚੈੱਕ। ਤਕਰੀਬਨ ਕੋਈ ਪਹਿਲਾਂ ਨੇ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਭਰਾਇਆ, ਠੀਕ ਆ। ਉਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ, ਠੀਕ ਆ ਜੀ। ਇਸ ਵਾਰ ਕੋਈ ਚੰਗੀ ਉਮੀਦ ਤੁਸੀਂ ਅੰਗ ਕੇ ਸੌਦਾ ਕਰ ਲਿਓ। ਬਾਕੀ ਬਹੁਤ ਖੂਬਸੂਰਤ ਚੰਗੇ ਸੋਹਣੇ ਸਟਰਕਚਰ ਦੇ ਵਿੱਚ, ਠੀਕ ਹੈ ਜੀ। ਅੱਛਾ ਵੀਰ ਲੱਖੇ, ਇਹਦੀ ਕੀ ਡਿਮਾਂਡ ਵੀਰ ਹੋਣਾ ਕੀਤੀ ਆ, ਕਿੰਨੀ ਕੁ ਡਿਮਾਂਡ ਕਰਦੇ ਆ, ਕੀ ਲੈਦੇ ਆ?
ਡਿਮਾਂਡ ਜੀ ਇਹ ਆਂਦੇ ਵੀ ਤੁਸੀਂ ਦੱਸਣਾ ਹਿਸਾਬ ਕਿਤਾਬ ਲਾ ਕੇ ਜਿੰਨੇ ਦੀ ਹੋਈ ਸਾਨੂੰ ਦੱਸ ਦਿਓ ਵੀ ਆਪਾਂ ਸੇਲ ਕਰਨੀ ਆ।
ਹਾਂਜੀ ਹਾਂਜੀ
ਡਿਮਾਂਡ ਤੇ ਆਂਦੇ ਡੇਢ ਲੱਖ ਰੁਪਏ ਵੱਟ ਲਈਏ, ਮੈਂ ਕਿਹਾ ਥੋੜਾ ਜਿਹਾ ਜਾਇਜ਼ ਕਰ ਲਈਏ।
ਹਾਂਜੀ। ਆਹ
ਇਹ ਆਂਦੇ ਚੱਲ ਇੱਕ ਪੰਤਾਲੀ ਦੇ ਦਾਂਗੇ। ਇੱਕ ਪੰਤਾਲੀ ਜੋ ਮਾਨਤਾਨ ਕਰਕੇ ਇੱਕ ਬਤਾਲੀ, ਆਪਣੀ ਭਾਸ਼ਾ 'ਚ ਬਤਾਲੀ ਦੇ ਮਾਲ ਵਿੱਚ ਬਿਆਲੀ ਕਹਿੰਦੇ ਆ, ਇੱਕ ਬਿਆਲੀ ਦੀ ਝੋਟੀ, ਹਾਂ ਉਹ ਚੋਂ ਵੀ ਮਾਨਤਾਨ ਕਰ ਦੇਣਗੇ।
ਆਹ ਇੱਕ ਬਿਆਲੀ ਬਤਾਲੀ ਦੀ ਦੇ ਦੇਣੀ, ਮਤਲਬ ਵਿੱਚੋਂ ਛੋੜ ਛੱਪਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਉਹ ਭਾਈ ਦਾ ਨੰਬਰ ਆਪਾਂ ਦਵਾਂਗੇ, ਸਿੱਧੀ ਗੱਲ ਕਰਕੇ ਆਪਦੀ।
ਲਓ ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਵੀਰ ਮਨਜੀਤ ਦਾ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲੂਗਾ। ਇੱਕ ਪੰਤਾਲੀ ਨੀਗਾ, ਕੋਈ ਡੇਢ ਲੱਖ ਨੀਗਾ, ਇੱਕ ਬਤਾਲੀ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀ ਵੀਰ ਦੇ ਘਰ ਆਏ ਗਏ ਦਾ। ਇੱਥੇ ਆਣ ਕੇ ਆਪਣੀ ਨਰਕ ਪਰਖਾ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਝੋਟੀ ਬਹੁਤ ਖੂਬਸੂਰਤ ਆ, ਪੂਰੀ ਨਿੱਗਰ ਆ, ਪੂਰੀ ਜੰਮੀ ਪਾਲੀ ਆ, ਠੀਕ ਆ ਜੀ। ਬਾਕੀ ਚੰਗੇ ਪਸ਼ੂ ਦੀ ਜਿੰਨੀ ਸਿਫਤ ਕਰ ਲਓ ਉਨੀ ਥੋੜੀ। ਤੇ ਬਾਕੀ ਮੇਰਾ ਵੀਰ ਕੋਈ ਵੀ ਖਰੀਦਦਾਰ ਆਉਂਦਾ ਇੱਥੇ ਆਣ ਕੇ ਜਦੋਂ ਵੇਖੋਗੇ ਤੇ ਕੋਈ ਛੱਡ ਕੇ ਨਹੀਂ ਜਾਂਦਾਗਾ। ਤੇ ਵੀਰ ਲੱਖਾ ਵੀ ਕਹਿੰਦਾ ਵੀ ਪੰਦਰਾਂ ਲੀਟਰ ਤੋਂ ਪਲੱਸ ਦੁੱਧ ਚਵਾਉਣਾ ਚਾਹੀਦਾ ਇਸ ਝੋਟੀ ਨੂੰ, ਜਿੱਡਾ ਵਜਨ ਵਜੂਦ ਲੱਗਾ, ਠੀਕ ਆ। ਬਾਕੀ ਕਾਫੀ ਸੋਹਣੀ, ਇੱਕ ਵਾਰੀ ਤੁਹਾਨੂੰ ਆਪਾਂ ਥੋੜੀ ਲਾਗਿਓਂ ਹੋਰ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ, ਠੀਕ ਆ। ਅੱਛਾ ਲੱਖੇ ਵੀਰ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਚੁਰਾਸੀ ਦੋ ਸੱਤਰ ਸੱਤਰ
ਹਾਂਜੀ, ਚੁਰਾਸੀ ਦੋ ਅਠੱਤਰ ਗਿਆਰਾਂ ਜ਼ੀਰੋ ਪੈਂਤੀ।
ਦੱਸ ਦਿਓ ਤੁਸੀਂ, ਕੋਈ ਆਪ ਦੱਸ ਦਿਓ।
ਲਓ ਦੋਸਤੋ, ਇਹ ਨੰਬਰ ਵੀਰ ਮਨਜੀਤ ਦੇ ਆ, ਠੀਕ ਆ ਜੀ। ਤੇ ਓਨਰ ਦੇ ਨਾਲ ਇੱਕ ਵਾਰੀ ਆਪਾਂ ਤੁਹਾਨੂੰ ਮਿਲਾ ਦਿੰਦੇ ਆ।
ਕਰਾ ਲਓ ਚੈੱਕ।
ਵੀਰ ਮਨਜੀਤ, ਸਤਿ ਸ੍ਰੀ ਅਕਾਲ। ਹੋਰ ਭਾਜੀ ਠੀਕ ਠਾਕ ਆ?
ਹਾਂ ਠੀਕ।
ਠੀਕ ਆ। ਅੱਛਾ ਵੀਰ ਮਨਜੀਤ, ਇੱਕ ਐਡਰੈਸ ਆਪਦੇ ਜ਼ੁਬਾਨੀ ਤੁਸੀਂ ਕਨਫਰਮ ਕਰਾ ਦਿਓ। ਪੱਟੀ ਦਾ ਆਪਣੇ ਬਿਲਕੁਲ ਸ਼ਹਿਰ ਦਾ ਨਾਲ ਹੀ ਲੱਗਦਾ।
ਆ ਬੱਠੇ ਪਿੰਡ ਰੋਡ ਹੈ ਜੀ ਤੇ ਫੌਜੀਆਂ ਦੀ ਛਾਉਣੀ ਜਿਹੜੀ ਆਪਣਾ ਆਰਮੀ ਛਾਉਣੀ।
ਹਾਂਜੀ,
ਹਾਂ ਹਾਂਜੀ, ਉਹਦੀ ਬੈਕ ਸਾਈਡ ਤੇ ਹੀ ਆ।
ਆਰਮੀ ਛਾਉਣੀ ਹੈ ਨਾ, ਉਹਦੀ ਬੈਕ ਸਾਈਡ ਹੀ ਆ ਗਈ ਹੈ। ਠੀਕ ਹੈ ਜੀ।
ਹਾਂਜੀ, ਫੋਨ ਕਰ ਲੈਣ ਮੁੜ ਕੇ ਆਉਣਾ ਤਾਂ ਆਪਾਂ।
ਤੇ ਇੱਕ ਠੀਕ ਹੈ ਜੀ, ਇੱਕ ਨੰਬਰ ਆਪਣੇ ਫੇਰ ਦੱਸ ਦਈਏ ਜੀ।
ਚੁਰਾਸੀ ਤੋਂ ਅਠੱਤਰ ਗਿਆਰਾਂ ਜ਼ੀਰੋ ਪੈਂਤੀ।
ਠੀਕ ਹੈ ਜੀ, ਇਹ ਨੰਬਰ ਆਪਣੇ ਕੋਲ ਹੀ ਚੱਲਦੇ ਆ ਨਾ ਜੀ।
ਹਾਂਜੀ ਹਾਂਜੀ।
ਠੀਕ ਆ। ਤਾਂ ਦੋਸਤੋ, ਇਹ ਨੰਬਰ ਵੀਰ ਮਨਜੀਤ ਸਿੰਘ ਉਹਨਾਂ ਦੇ ਬਿਲਕੁਲ ਕੋਲ ਹੀ ਆ। ਤੇ ਇੱਥੇ ਆਉਣਾ ਤੁਸੀਂ ਫਾਰਮ ਤੇ ਆਉਣਾ, ਠੀਕ ਆ ਜੀ। ਬਾਹਰ ਮੋਟਰ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਆਪਾਂ ਵਿਊ ਜਿਹੜਾ ਤੁਹਾਨੂੰ ਦਿਖਾ ਹੀ ਦਿੰਦੇ ਆ, ਠੀਕ ਆ। ਤੇ ਬੱਠੇ ਭੈਣ ਵਾਲੀ ਸੜਕ ਜਿਹੜੀ ਲੰਘਦੀ ਆ ਬਿਲਕੁਲ ਨਾਲ ਹੀ ਸੜਕ ਦੇ, ਠੀਕ ਆ ਜੀ। ਵੀਰ ਉਹਨਾਂ ਦੀਆਂ ਬਿਲਕੁਲ ਜਿੰਨੀਆਂ ਪੈਲੀਆਂ ਜ਼ਮੀਨਾਂ ਬਿਲਕੁਲ ਇਸੇ ਸੜਕ ਦੇ ਨਾਲ ਤੇ ਛਾਉਣੀ ਦੇ ਨਾਲ ਹੀ ਜਿਹੜੀਆਂ ਪੈਲੀਆਂ ਜ਼ਮੀਨਾਂ ਲੱਗਦੀਆਂ ਨੇ। ਤੇ ਆਓ ਇੱਥੇ ਆਣ ਕੇ ਆਪਣੀ ਨਰਕ ਪਰ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਝੋਟੀ ਬਹੁਤ ਖੂਬਸੂਰਤ, ਜਿਹੜੇ ਵੀਰ ਨੇ ਘਰੇ ਘਰੇਲੂ ਸਾਂਭ ਸੰਭਾਲ ਕਰਨੀ ਹੈ, ਠੀਕ ਆ ਜੀ, ਘਰੇ ਕੋਈ ਵੀਰ ਚੰਗਾ ਪਸ਼ੂ ਧਨ ਲੱਭ ਰਿਹਾ, ਇੱਕ ਵਾਰੀ ਤੁਸੀਂ ਇੱਥੇ ਆਣ ਕੇ ਵਿਜ਼ਿਟ ਕਰਕੇ ਜਿਹੜੀ ਤਸੱਲੀ ਕਰੋ, ਟਿੱਪ ਕੇ ਭਰਾ ਕੇ ਆਪਣੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।